ਲੈਣਾ। ਮਾਂ ਤੋਂ ਸਮਝ ਹੁੰਦੀ ਹੈ ਰਿਸ਼ਤੇਦਾਰੀਆਂ ਦੀ, ਪਿਓ ਤੋਂ ਸਮਝ ਆਉਂਦੀ ਹੈ ਜ਼ਿੰਮੇਵਾਰੀ ਦੀ। ਪਿਓ ਤੋਂ ਭਲਾ ਕੀ ਸਮਝ ਹੈ? ਜਿਸ ਦਿਨ ਪਿਓ ਜਾਂਦਾ ਹੈ, ਫਿਰ ਸਾਨੂੰ ਨਾ ਪੱਗ ਦਿੱਤੀ ਜਾਂਦੀ ਹੈ ਵੱਡੇ ਪੁੱਤਰ ਨੂੰ, ਸਪੁੱਤਰ ਨੂੰ, ਉਹ ਮਾਮੇ, ਉਹਦੇ ਨਾਨਕੇ, ਕਿਉਂਕਿ ਦੋ ਪੱਗਾਂ ਨੇ। ਇੱਕ ਲਿਆਉਂਦੇ ਨੇ ਉਦੋਂ ਜਦੋਂ ਬੱਚਾ 12 ਸਾਲ ਦਾ ਹੁੰਦਾ ਕਿ ਤੇਰੇ ਸਿਰ ਤੇ ਕੇਸ ਸੋਹਣੇ ਨੇ, ਹੁਣ ਤੈਨੂੰ ਦਸਤਾਰ ਸਜਾਈਏ। ਉਹ ਦਸਤਾਰ ਸਜਾਈ ਜਾਂਦੀ, ਤੂੰ ਕੇਸਾਂ ਦੀ ਸੰਭਾਲ ਕਰ। ਇੱਕ ਪੱਗ ਮਿਲਦੀ ਹੈ ਉਦੋਂ ਜਦੋਂ ਪਿਤਾ ਦੁਨੀਆ ਤੋਂ ਜਾਂਦਾ ਹੈ। ਇਹ ਕੀ ਹੈ? ਇਹ ਜ਼ਿੰਮੇਵਾਰੀ ਦੀ ਪੱਗ ਹੁੰਦੀ ਹੈ। ਜਦੋਂ ਮਾਂ ਜਾਂਦੀ ਹੈ, ਉਦੋਂ ਪੱਗ ਨਹੀਂ ਹੁੰਦੀ, ਉਦੋਂ ਦਸਤਾਰ ਨਹੀਂ, ਉਦੋਂ ਸਿਰਪਾਉ ਹੈ ਕਿ ਨਾਨਕਿਆਂ ਵੱਲੋਂ ਸਿਰਪਾਉ ਲਿਆਂਦਾ ਜਾਏ। ਵੱਡੀ ਨੂੰਹ ਜਾਂ ਵੱਡੀ ਧੀ ਘਰ ਦੀ, ਉਹਨੂੰ ਉਹਦੇ ਗਲ 'ਚ ਸਿਰਪਾਉ ਪਾਇਆ ਜਾਏ ਕਿ ਬੇਟੀ, ਹੁਣ ਤੂੰ ਰਿਸ਼ਤੇਦਾਰੀ ਨਿਭਾਉਣੀ ਹੈ। ਅੱਗੇ ਤੇਰੀ ਸੱਸ ਮਾਂ ਰਿਸ਼ਤੇਦਾਰੀ ਨਿਭਾਉਂਦੀ ਸੀ, ਹੁਣ ਤੂੰ ਨਿਭਾਉਣੀ ਹੈ। ਜਿਸ ਦਿਨ ਪਿਤਾ ਜਾਂਦਾ, ਉਸ ਦਿਨ ਪੱਗ ਦਿੱਤੀ ਜਾਂਦੀ ਹੈ ਕਿ ਬੇਟਾ, ਅੱਗੇ ਤੇਰਾ ਪਿਤਾ ਜ਼ਿੰਮੇਵਾਰੀਆਂ ਨਿਭਾਉਂਦਾ ਸੀ, ਅੱਜ ਤੋਂ ਬਾਅਦ ਤੂੰ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ। ਇਹ ਦੋ ਕਨਛਾਵੇਂ ਬੂਟੇ ਨੇ ਅੱਜ।